ਦੇਖ ਸਕਦੇ ਹੋ, 14.5 ਲੱਖ ਦੀ ਥਾਰ ਲਿੱਤੀ ਆ ਸੋਮਵਾਰ ਨੂੰ। ਤੇ ਗੱਡੀ ਇੱਥੋਂ ਲੈ ਕੇ ਨਿਕਲੇ, 10 ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ, ਤੇ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ, ਤੁਸੀਂ ਕੱਲ੍ਹ ਸਵੇਰੇ ਆ ਜਿਓ। ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਆ, ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਆ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਮੈਨੂੰ ਆਹ ਚੀਜ਼ ਨਹੀਂ ਸਮਝ ਆਉਂਦੀ, ਇਹ ਚੀਜ਼ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਚਲੋ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਫੇਰ ਇੱਥੇ ਆਏ ਆ, ਇਹੀ ਚੀਜ਼ ਚੱਲਦੀ ਰਹੀ। ਅੱਜ ਸੈਟਰਡੇ ਹੋ ਗਿਆ, ਕੱਲ੍ਹ ਫਰਾਈਡੇ ਸੀਗਾ। ਫਰਾਈਡੇ ਮੈਂ 7 ਘੰਟੇ ਲਾ ਕੇ ਆਇਆ ਕੰਪਨੀ ਦੇ ਵਿੱਚ। 7 ਘੰਟੇ 'ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ, ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ, ਕਚਰਾ ਨਾ ਹੋਵੇ। ਪਹਿਲੀ ਗੱਲ ਆ, ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ। ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲ੍ਹਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ, ਇਹਦੇ ਰਿੰਗ ਟਾਈਟ ਕਰਾਉਣੇ ਪੈਣੇ ਆ। ਹੁਣ ਕੱਲ੍ਹ ਅੱਜ ਸਵੇਰੇ ਲੈ ਕੇ ਗਏ ਆ ਗੱਡੀ, ਕਹਿੰਦੇ ਜੀ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਣ ਦਿਓ, ਸਾਨੂੰ ਤਸੱਲੀ ਕਰ ਲੈਣ ਦਿਓ। ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ, 14.5 ਲੱਖ ਦੀ ਮੈਂ ਗੱਡੀ ਲਿੱਤੀ ਆ, ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਗੇਅਰ ਬਾਕਸ ਚੇਂਜ ਕਰਾਵਾਂਗੇ, ਇਹਦਾ ਇੰਜਣ ਖੋਲ੍ਹਣਾ ਪੈਣਾ, ਇੰਜਣ ਖੋਲ੍ਹਿਆ ਇਹਦੀਆਂ ਸੀਲਾਂ ਸਾਰੀਆਂ ਖੁੱਲ੍ਹ ਜਾਣੀਆਂ। ਮੇਰੀ ਤਾਂ ਗੱਡੀ ਦਾ ਇੰਜਣ ਖੁੱਲ੍ਹ ਗਿਆ ਨਾ। ਨਵੀਂ ਗੱਡੀ ਲਿੱਤੀ, 15 ਮਿੰਟ ਬਾਅਦ ਖਰਾਬ ਹੋ ਗਈ ਹੈ ਜੀ।
ਸ਼ੋਰੂਮ ਦੇ ਵਿੱਚੋਂ ਨਵੀਂ ਕਢਾਈ ਥਾਰ 15 ਮਿੰਟ ਦੇ ਵਿੱਚ ਹੋਈ ਖਰਾਬ। ਤਸਵੀਰਾਂ ਦੇ ਵਿੱਚ ਆ ਜਿਹੜਾ ਤੁਸੀਂ ਬੰਦਾ ਦੇਖ ਰਹੇ ਹੋ, ਇਸ ਨੇ ਆਪਣੀ ਮਿਹਨਤ ਪਸੀਨੇ, ਲੇਕਿਨ 15 ਮਿੰਟ ਦੇ ਵਿੱਚ ਹੀ ਖਰਾਬ ਹੋ ਗਈ। ਤੇ ਅੱਜ ਇਹ ਏਜੰਸੀ ਦੇ ਬਾਹਰ ਖੜਾ ਹੈ ਬੋਰਡ ਲੈ ਕੇ, ਜਿਸ ਤੇ ਲਿਖਿਆ ਹੈ ਕਿ ਥਾਰ ਦਾ ਬਾਈਕਾਟ ਕਰੋ, ਮਹਿੰਦਰਾ ਕੂੜਾ ਵੇਚ ਰਿਹਾ, ਕਿਉਂਕਿ ਇਸ ਦੀ ਥਾਰ 15 ਮਿੰਟ ਦੇ ਵਿੱਚ ਹੀ ਖਰਾਬ ਹੋ ਗਈ। ਨਵੀਂ ਖਰੀਦੀ ਸੀ ਇਸਨੇ ਤੇ ਇਸ ਦੀ ਥਾਰ ਦਾ ਗੇਅਰ ਅੜਨ ਲੱਗ ਪਿਆ, ਜਿਸ ਤੋਂ ਬਾਅਦ ਇਸਨੇ ਏਜੰਸੀ ਵਾਲਿਆਂ ਨੂੰ ਵੀ ਦੱਸਿਆ, ਲੇਕਿਨ ਏਜੰਸੀ ਵਾਲਿਆਂ ਨੇ ਹਲੇ ਤੱਕ ਇਸ ਦੀ ਥਾਰ ਨਹੀਂ ਸਹੀ ਕੀਤੀ ਤੇ ਇਹ ਕਹਿ ਰਿਹਾ ਕਿ ਮੈਨੂੰ ਥਾਰ ਬਦਲ ਕੇ ਦੇਵੋ ਕਿਉਂਕਿ ਇਹ ਖਰਾਬ ਪੀਸ ਹੈ। ਤੇ ਜਿਸ ਤੋਂ ਬਾਅਦ ਨਾ ਤਾਂ ਏਜੰਸੀ ਵਾਲੇ ਇਸ ਦੀ ਥਾਰ ਬਦਲ ਰਹੇ ਨੇ, ਨਾ ਥਾਰ ਸਹੀ ਕਰਕੇ ਦੇ ਰਹੇ ਨੇ, ਜਿਸ ਤੋਂ ਬਾਅਦ ਇਹ ਪਰੇਸ਼ਾਨ ਹੋ ਰਿਹਾ ਕਾਫੀ। ਦੇਖ ਸਕਦੇ ਹੋ ਕਿ ਅੱਧੀ ਰਾਤ ਤੱਕ ਏਜੰਸੀ ਦੇ ਬਾਹਰ ਖੜਾ ਹੈ, ਧੱਕੇ ਖਾ ਰਿਹਾ ਹੈ। ਹਫਤਾ ਹੋ ਗਿਆ ਇਸ ਨੂੰ ਏਜੰਸੀ ਦੇ ਚੱਕਰ ਲਗਾ ਲਗਾ। ਕੀ ਹੋਇਆ ਥਾਰ ਨੂੰ, ਕਿਵੇਂ ਖਰਾਬ ਹੋਈ 15 ਮਿੰਟ ਦੇ ਵਿੱਚ? ਆਓ ਤੁਹਾਨੂੰ ਉਸ ਬੰਦੇ ਦੇ ਕੋਲੋਂ ਸੁਣਾਉਂਦੇ ਹਾਂ ਜਿਸ ਨੇ ਨਵੀਂ ਥਾਰ ਖਰੀਦੀ ਸੀ।
ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਿੱਤੀ ਸੀਗੀ ਜੀ ਥਾਰ। ਦੇਖ ਸਕਦੇ ਹੋ, 14.5 ਲੱਖ ਦੀ ਥਾਰ ਲਿੱਤੀ ਆ ਸੋਮਵਾਰ ਨੂੰ। ਤੇ ਗੱਡੀ ਇੱਥੋਂ ਲੈ ਕੇ ਨਿਕਲੇ, 10 ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ, ਤੇ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ, ਤੁਸੀਂ ਕੱਲ੍ਹ ਸਵੇਰੇ ਆ ਜਿਓ। ਜਦੋਂ ਕੱਲ੍ਹ ਸਵੇਰੇ ਮੈਂ ਅਗਲੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਆ, ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਆ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ।
ਮੈਨੂੰ ਆਹ ਚੀਜ਼ ਨਹੀਂ ਸਮਝ ਆਉਂਦੀ, ਇਹ ਚੀਜ਼ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਚਲੋ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਫੇਰ ਇੱਥੇ ਆਏ ਆ, ਇਹੀ ਚੀਜ਼ ਚੱਲਦੀ ਰਹੀ। ਅੱਜ ਸੈਟਰਡੇ ਹੋ ਗਿਆ, ਕੱਲ ਫਰਾਈਡੇ ਸੀਗਾ। ਫਰਾਈਡੇ ਮੈਂ 7 ਘੰਟੇ ਲਾ ਕੇ ਆਇਆ ਕੰਪਨੀ ਦੇ ਵਿੱਚ। 7 ਘੰਟੇ 'ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ, ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ, ਕਚਰਾ ਨਾ ਹੋਵੇ। ਪਹਿਲੀ ਗੱਲ ਆ, ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ। ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ, ਇਹਦੇ ਰਿੰਗ ਟਾਈਟ ਕਰਾਣੇ ਪੈਣੇ ਆ। ਇੱਕ ਸਟੇਟਮੈਂਟ ਨਹੀਂ ਆ। ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ, ਅਨਿਲ ਸਰ GSM ਆ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ, ਤਾਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਹੁਣ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ, ਕਹਿੰਦੇ ਜੀ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਣ ਦਿਓ, ਸਾਨੂੰ ਤਸੱਲੀ ਕਰ ਲੈਣ ਦਿਓ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ, 14.5 ਲੱਖ ਦੀ ਮੈਂ ਗੱਡੀ ਚੇਂਜ ਕਰਾਵਾਂ ਇਹਦਾ। ਗੇਅਰ ਬਾਕਸ ਚੇਂਜ ਕਰਾਵਾਂਗੇ, ਇਹਦਾ ਇੰਜਨ ਖੋਲਣਾ ਪੈਣਾ। ਇੰਜਨ ਖੋਲਿਆ, ਇਹਦੀਆਂ ਸੀਲਾਂ ਸਾਰੀਆਂ ਖੁੱਲ ਜਾਣੀਆਂ। ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ। ਨਵੀਂ ਗੱਡੀ ਲਿੱਤੀ, 15 ਮਿੰਟ ਬਾਅਦ ਖਰਾਬ ਹੋ ਗਈ ਹੈ ਜੀ। ਮੇਰੀ ਇਹੀ ਇਹਨਾਂ ਦੇ ਅੱਗੇ ਹੈਗੀ ਹੈ ਬੇਨਤੀ, ਰਾਗਾ ਮੋਟਰ ਵਾਲਿਆਂ ਦੇ ਅੱਗੇ, ਇਹਨਾਂ ਦੇ ਜਿਹੜੇ ਓਨਰ ਆ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਆ। ਮੇਰੀ ਉਹਨਾਂ ਅੱਗੇ ਇੱਕੋ ਹੀ ਰਿਕੁਐਸਟ ਹੈਗੀ ਆ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ। ਮੈਂ 14.5 ਲੱਖ ਰੁਪਇਆ ਖਰਚਿਆ, ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇਦਾਂ ਖੱਜਲ ਹੋਵਾਂ। ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ। ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ, ਸ਼ਾਮ ਸ਼ਾਮ ਨੂੰ ਮੈਨੂੰ ਉੱਠ ਕੇ ਆਉਣਾ ਪੈਂਦਾ। ਕੱਲ 6 ਘੰਟੇ ਕੰਪਨੀ ਲਾ ਕੇ ਆਇਆ, ਅੱਜ ਦੁਪਹਿਰ ਦਾ ਮੈਂ 2 ਵਜੇ ਦਾ ਗਿਆ ਹੋਇਆ ਕੰਪਨੀ ਤੇ ਆਹ ਟਾਈਮ ਆ ਗਿਆ, ਹਜੇ ਤੱਕ ਇੱਥੇ ਹੀ ਖੜਾ ਵਾਂ। Thank you.